ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਇਸੇ ਹੀ ਨਗਰ ਦੇ ਵਿੱਚ ਅਵਤਾਰ ਹੋਇਆ ਹੈ। ਸਭ ਤੋਂ ਪਹਿਲਾਂ ਜਦੋਂ ਵੀ ਕੋਈ ਮਹਾਂਪੁਰਸ਼ ਆਉਂਦਾ ਹੈ, ਸਤਿਗੁਰੂ ਨਾਮਦੇਵ ਜੀ ਆਏ, ਸਤਿਗੁਰੂ ਕਬੀਰ ਜੀ ਆਏ, ਸਤਿਗੁਰੂ ਰਵਿਦਾਸ ਜੀ ਆਏ, ਸਤਿਗੁਰੂ ਨਾਨਕ ਦੇਵ ਜੀ ਆਏ, ਜੋ ਵੀ ਮਹਾਤਮਾ ਜਨ ਆਉਂਦਾ ਹੈ, ਆਪਣੇ ਮਾਪਿਆਂ ਦੇ ਘਰ ਜਨਮ ਲੈਂਦਾ ਹੈ, ਮਾਤਾ ਦੀ ਗਰਭ ਦੇ ਵਿੱਚ ਪੈਦਾ ਹੁੰਦਾ ਹੈ। ਇਸ ਦੁਨੀਆ ਤੇ ਆ ਕੇ ਕੋਈ ਚੰਗਾ ਸਮਝੇ, ਕੋਈ ਮਾੜਾ ਸਮਝੇ, ਹੌਲੀ ਹੌਲੀ ਪਤਾ ਚੱਲਦਾ ਹੈ। ਇਸੇ ਤਰ੍ਹਾਂ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਇਸ ਪਿੰਡ ਪੰਡਵੇ ਦੀ ਧਰਤੀ ਤੇ 1962 ਵਿੱਚ ਦਿਨ ਐਤਵਾਰ ਜੇਠਾ ਸਵੇਰੇ 9 ਵਜੇ ਚਰਨ ਮੁਬਾਰਕ ਪਾ ਕੇ ਸੰਗਤਾਂ ਨੂੰ ਤਾਰਨ ਲਈ ਪ੍ਰਕਾਸ਼ ਹੋਇਆ। ਦਾਸ ਦੀ ਉਮਰ ਉਦੋਂ 12 ਤੋਂ 13 ਸਾਲ ਦੀ ਸੀ, ਜਦੋਂ ਬਾਬਾ ਜੀ ਇਸ ਪਰਿਵਾਰ ਵਿੱਚ ਆਏ। ਬਾਬਾ ਜੀ ਇਸ ਪਰਿਵਾਰ ਦੇ ਵਿੱਚ, ਬਾਬਾ ਜੀ ਦਾ ਕਹਿਣ ਨੂੰ ਦਿਲ ਨਹੀਂ ਕਰਦਾ ਵੀ ਮੈਂ ਆਪਣੇ ਬ੍ਰਦਰ ਕਵਾਂ ਜਾਂ ਆਪਣੇ ਵੀਰ ਕਵਾਂ। ਮੈਂ ਕਹਿੰਦਾ ਮੇਰੇ ਰੱਬ ਜੀ ਆਏ, ਜਿਨ੍ਹਾਂ ਨੇ ਆ ਕੇ ਸਾਨੂੰ ਪ੍ਰਕਾਸ਼ ਕਰਵਾਇਆ ਪ੍ਰਮਾਤਮਾ ਦੇ ਸਿਮਰਨ ਦਾ, ਗੁਰੂਆਂ ਦੇ ਨਾਲ ਜੋੜਿਆ। 1962 ਤੋਂ ਸੰਤ ਬਾਬਾ ਹੰਸਰਾਜ ਜੀ ਦਾ 7 ਸਾਲ ਦੀ ਆਰਜ਼ੂ ਵਿੱਚ ਬਾਬਾ ਜੀ ਜੋਤੀ ਸਰੂਪ ਹੋਏ, ਜਿਨ੍ਹਾਂ ਦਾ ਸੱਤ ਮੰਜ਼ਲਾ ਗੁਰਦੁਆਰਾ ਸਾਹਿਬ ਸੰਗਤਾਂ ਨੇ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਬਣਵਾਇਆ। ਇੱਕ ਮਰਲੇ ਤੋਂ ਅੱਜ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ। ਜੋ ਜੋ ਸੰਗਤਾਂ ਲਈ ਕੁਰਬਾਨੀਆਂ ਬਾਬਾ ਜੀ ਦੀਆਂ ਬੇਥਾਹ ਹੈ, ਕੌਤਕ ਬਾਬਾ ਜੀ ਦੇ ਇਸ ਨਗਰ ਦੇ ਵਿੱਚ। 1962 ਤੋਂ ਲੱਗ ਕੇ ਫਿਰ ਹੌਲੀ ਹੌਲੀ ਸੰਤ ਬਾਬਾ ਹੰਸਰਾਜ ਦੇ ਸੇਵਕ ਸਰਦਾਰ ਪੰਮਾ ਸਿੰਘ ਜੀ ਬੁੱਟਰ ਇਸੇ ਨਗਰ ਦੇ ਜ਼ਿਮੀਂਦਾਰ ਘਰਾਣੇ ਚੋਂ ਉੱਠੇ, ਅਮਰੀਕਾ ਗਏ, ਦਾਸ ਨੂੰ ਬੁਲਾਇਆ। ਉਸ ਤੋਂ ਬਾਅਦ ਸਰਜੀਤ ਰੂਬੀ ਕਾਲਸ ਗੋਰੇ ਅੰਗਰੇਜ਼ ਸੇਵਾਦਾਰ ਬਣੇ, ਜਿਨ੍ਹਾਂ ਨੇ ਸੰਤ ਬਾਬਾ ਮੋਹਨ ਜੀ ਨੂੰ ਅਮਰੀਕਾ 'ਚ ਬੁਲਾਇਆ। ਦਾਸ ਦੀ ਸਿਹਤ ਨਾ ਠੀਕ ਹੋਣ ਕਾਰਨ ਦਾਸ ਨੇ ਸੋਚਿਆ ਆਪਣੀਆਂ ਸਿੱਖ ਸੰਗਤਾਂ ਨੂੰ ਕੋਈ ਆਓ ਬਣੋ ਸੇਵਾਦਾਰ, ਪਰ ਸਾਰੇ ਅਮਰੀਕਾ, ਕੈਨੇਡਾ, ਇੰਗਲੈਂਡ 'ਚ ਇੱਧਰ ਸਾਰਿਆਂ ਨੇ ਆਪੋ ਆਪਣੇ ਐਫੀਡੇਵਿਟ ਲਿਖ ਕੇ ਦਿੱਤੇ ਆ, ਅਸੀਂ ਅੰਦਰ ਵਾੜ ਕੇ ਇਹ ਨਹੀਂ ਚੋਰੀ ਕੀਤਾ ਕੰਮ। ਸੰਤ ਬਾਬਾ ਜਸਵਿੰਦਰਪਾਲ ਜੀ ਮੇਰੇ ਕੋਲ ਖੜੇ ਆ, ਸੰਤ ਬਾਬਾ ਮੋਹਨ ਜੀ ਅਮਰੀਕਾ ਵਿੱਚ, ਅਸੀਂ ਦੋਨਾਂ ਨੂੰ ਬਰਬਰਤਾ ਸਾਧੂ ਬਣਾਇਆ ਹੈ। ਨਾਮ ਜਪਣ ਦਾ ਫਾਇਦਾ ਇੱਥੇ, ਬਾਕੀ ਕੁਛ ਨਹੀਂ ਹੈ। ਇਸੇ ਕਰਕੇ ਅਮਰੀਕਾ ਜਾ ਕੇ ਸੰਤ ਬਣਨ ਦੀ ਲੋੜ ਨਹੀਂ ਸੀ। ਅਮਰੀਕਾ 'ਚੋਂ ਤਿਲ ਫੁੱਲ ਜੋ ਕਿ 17 ਸਾਲ ਹੋ ਗਏ, ਇਹ ਡੇਰੇ ਇਮਾਰਤਾਂ ਨੂੰ ਭੇਜਦਾ, ਪੈਸਾ ਪੱਲੇ ਨਹੀਂ ਰੱਖਦਾ। ਔਰ 78 ਵਿੱਚ ਦਾਸ ਨੂੰ ਅਮਰੀਕਾ, ਅਰਬ ਕੰਟਰੀ 'ਚ ਬਾਬਾ ਜੀ ਨੇ ਭੇਜਿਆ ਸੀ 78 ਵਿੱਚ। ਤੁਸੀਂ ਪੁੱਛਿਆ ਵੀ ਗੁਰੂ ਰਵਿਦਾਸ ਤੋਂ ਕਦ ਆ ਇਹ ਗੱਲ ਇੱਧਰ ਨੂੰ ਆਈ ਹੈ, ਕਿਉਂਕਿ ਸਾਹਮਣੇ ਜੋ ਲਿਖਿਆ ਸ਼੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵੇ ਦਾ ਸੈਨ ਡੇਰਾ 108 ਸੰਤ ਬਾਬਾ ਹੰਸਰਾਜ ਜੀ ਮਹਾਰਾਜ ਜੀ।
ਬਾਬਾ ਜੀ ਨੇ ਉੱਥੇ ਲਾਇਆ ਸੀ 80 ਚ ਪ੍ਰਤੱਖ ਪ੍ਰਮਾਣ ਦਰਸ਼ਨ ਦੇ ਕੇ ਬਾਬਾ ਜੀ ਨੇ ਕਿਹਾ, ਮੇਰੇ ਪੁੱਤਰ, ਕੋਈ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਤੀਰਥ ਹੋਵੇ, ਜਿੱਦਾਂ ਹੋਰ ਗੁਰੂਆਂ ਦੇ ਨਾਂ ਤੇ ਬਹੁਤ ਸਾਰੇ ਹੈ, ਲੋਕ ਨਹਾਉਂਦੇ ਆ ਰਾਮਦਾਸ ਸਰੋਵਰ ਨਾਤੇ ਕਹਿ ਕੇ, ਵੇ ਗੁਰਦੇਵ ਦੇ ਨਾਂ ਤੇ। ਮੈਂ ਕਿਹਾ ਜੀ ਕਿਤੇ ਨਹੀਂ। ਕਹਿੰਦੇ ਕੋਈ ਸਮਾਂ ਆਵੇਗਾ ਪੰਡਵੇ ਦੀ ਧਰਤੀ ਤੇ ਆਪਾਂ ਬਣਾਵਾਂਗੇ। ਸੰਗਤ ਦਾ ਸਹਿਯੋਗ, ਦਾਸ ਘੁੰਮਦੇ ਰਹੇ, ਅਮਰੀਕਾ ਚਲੇ ਗਏ। 2002 ਵਿੱਚ ਸੰਤ ਬੀਬੀ ਬਿਮਲਾ ਰਾਣੀ, ਬਾਬਾ ਜਸਵਿੰਦਰਪਾਲ ਜੀ, ਮੋਹਨਪਾਲ ਜੀ, ਸਾਡੇ ਪ੍ਰਬੰਧਕ ਇੱਥੇ ਸੇਵਾਦਾਰ ਨਾਲ ਲੈ ਕੇ ਸਰੋਵਰ ਵੱਲ ਜਾ ਰਹੇ ਹਾਂ। ਉਹ ਸਰੋਵਰ ਦੀ ਜਗ੍ਹਾ ਖਰੀਦ ਕੀਤੀ ਪਿੰਡ ਦੇ ਲੋਕਾਂ ਤੋਂ। ਹੌਲੀ ਹੌਲੀ ਡੇਰਾ ਵੱਧਦਾ ਗਿਆ। ਉਹ ਕਰਦੇ ਕਰਦੇ ਸਰੋਵਰ ਆਪਾਂ ਹੁਣ 21ਵਾਂ ਮਾਘੀ ਜੋੜ ਮੇਲਾ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ, ਜੋ ਕਿ 7 ਜਨਵਰੀ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਲੜੀ ਸਿੱਖ ਸੰਗਤਾਂ ਵੱਲੋਂ 42 ਅਖੰਡ ਪਾਠ ਸਾਹਿਬ ਤੇ ਬਾਬਾ ਹੰਸ ਦਾ 63ਵਾਂ ਆਗਮਨ ਦਿਵਸ ਪ੍ਰਕਾਸ਼ ਦਿਹਾੜਾ ਮਨਾਉਣ ਦੀ ਖੁਸ਼ੀ ਅੰਦਰ ਇਹ ਲੜੀਆਂ ਚੱਲ ਰਹੀਆਂ, ਜਿਨ੍ਹਾਂ ਦਾ 19 ਜਨਵਰੀ ਨੂੰ ਇਹ ਸਮਾਪਤੀ ਹੋਣੀ ਹੈ। ਸੰਗਤ ਦੀ ਬੜੀ ਕਿਰਪਾ ਹੈ, ਸੰਗਤਾਂ ਵੱਲੋਂ ਇਹ ਜਿਹੜਾ ਮਹਿਲ ਬਣਾਇਆ, ਸੰਤ ਬਾਬਾ ਮੋਹਨਪਾਲ ਦੀ ਡਿਊਟੀ ਲਾਈ ਬਈ ਤੂੰ ਬਾਹਰ ਆ, ਤੈਨੂੰ ਸੰਗਤਾਂ ਵਿੱਚ ਡੇਰੇ ਲਈ ਭੇਜਿਆ। ਇਹ 10 ਬੈੱਡਰੂਮ ਜਿਹੜਾ ਕਿਲ੍ਹਾ ਬਣਾਇਆ, ਜਿਹਦੇ ਉੱਪਰ ਸ਼ੌਕ ਸੀ ਰੱਖਣ ਦਾ, ਉਹਨਾਂ ਨੇ ਸੇਵਾ ਕੀਤੀ ਆ ਸਾਰੀ ਦੀ ਸਾਰੀ। ਤਾਂ ਕਰਕੇ ਇਹਦੇ ਵਿੱਚ ਸੰਗਤਾਂ ਦਾ ਆਨਾ ਨਹੀਂ ਲਾਇਆ ਫੜ ਕੇ ਅਸੀਂ। ਉਹ ਬੇਟਾ ਸੰਗਤ ਦੇ ਤੌਰ ਤੇ ਉਹਨੇ ਇਕੱਲੇ ਨੇ ਬਣਾਈ ਹੈ ਬਿਲਡਿੰਗ, ਉਹਦੇ ਉੱਤੇ ਲਿਖਿਆ। ਔਰ ਬਾਬਾ ਜੀ ਦਾ, ਜਿਹੜੇ ਬਾਬਾ ਹੰਸਰ ਨੇ ਸਾਨੂੰ ਦੁਨੀਆ 'ਚ ਦਿਖਾ ਲਿਆ, ਅਸੀਂ ਬਾਬਾ ਜੀ ਨੂੰ ਇਹ ਰਿਹਾਇਸ਼ ਦੇ ਉੱਪਰ ਉਹਨਾਂ ਦੀ ਕਿਰਪਾ ਦੇ ਨਾਲ ਡੇਰਾ 108 ਸੰਤ ਬਾਬਾ ਹੰਸਰਾਜ ਜੀ ਮਹਾਰਾਜ ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ, ਇਹਦੇ ਉੱਤੇ ਸਾਈਨ ਲਾਉਣ ਲਈ ਪੰਜਾਂ ਛੇਆਂ ਮੁੰਡਿਆਂ ਨੇ 4,05,000 ਅਸੀਂ ਉਹਨਾਂ ਅੱਖਰਾਂ ਦਾ ਦਿੱਤਾ, ਉਹਨਾਂ ਨੇ ਸੇਵਾ ਕਰਵਾਈ ਆ। ਇਹਦੇ ਨਾਲ ਰੀਸ ਪੈ ਗਈ, ਹੋਰ ਵੀ ਕਿਤੇ ਕਰਾਂਗੇ। ਦਾਸ ਨਾ ਕੰਮ ਕਰਦਾ ਹੈ, ਨਾ ਬਾਹਰ ਜਾ ਕੇ ਨਾ ਹੁਣ ਇੱਥੇ ਪੈਸਾ ਸੰਗਤ ਦਾ ਹੈ, ਸੰਗਤ ਤੋਂ ਬਗੈਰ ਅਸੀਂ ਕੁਝ ਵੀ ਨਹੀਂ ਹੈ। ਜੋ ਕੁਝ ਸੰਗਤ ਦਾ ਸਭ ਕੁਝ। ਇਸੇ ਤਰ੍ਹਾਂ ਆਓ, ਆਹ ਲੰਗਰ ਹਾਲ ਮੂਹਰੇ ਖੜੇ ਆ, ਇਹ ਵੀ ਸੰਗਤਾਂ ਦਾ ਹੈ। ਆਹ ਕੋਠੀ ਸੱਚਖੰਡ ਜਿਹੜੇ, ਇਹ ਵੀ ਸੰਗਤਾਂ ਦਾ ਹੈ। ਜੋ ਵੀ ਜੋ ਸੰਗਤ ਬਣਾ ਰਹੀ ਹੈ। ਆਹ ਦੇਖੋ ਕਿੱਡੇ ਕਿੱਡੇ ਬੋਰਡ ਤੇ ਕੈਮਰਾ ਲਾਇਓ ਤੇ ਹੌਲੀ ਹੌਲੀ ਚੱਲਦੇ ਚੱਲਦੇ ਆਪਾਂ ਜਿੱਥੇ ਗੁਰੂ ਰਵਿਦਾਸ ਮਾਡਲ ਸਕੂਲ, ਮੈਂ ਬਾਬਾ ਜੀ ਨੂੰ ਕਿਹਾ, ਬਾਬਾ ਜੀ ਸੰਤਾਂ ਨੇ ਤਾਂ ਆਪਣੇ ਨਾਂ ਤੇ ਬਣਾਏ ਆ। ਉਹ ਕਹਿੰਦੇ ਬਣਾਉਣ, ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇੱਦਾਂ ਦੀਆਂ ਇਮਾਰਤਾਂ ਬਣਾਉਣੀਆਂ ਪੁੱਤਰ। ਸਰੋਵਰ ਵੀ ਜਗਤ ਗੁਰੂ ਦੇ ਨਾਂ ਤੇ, ਸਕੂਲ ਵੀ ਜਗਤ ਗੁਰੂ ਦੇ ਨਾਂ ਤੇ, ਜਿੱਥੇ 400, 450 ਬੱਚਾ ਸੀ, ਆ ਕਰੋਨਾ ਵਿੱਚ ਥੋੜੇ ਘਟ ਗਏ। ਸਾਡਾ ਬਹੁਤ ਵਧੀਆ ਸਕੂਲ ਚੱਲਦਾ ਹੈ, ਨਾ ਮਾਤਰ ਫੀਸਾਂ ਹੈ, ਨਹੀਂ ਪਤਾ ਕਰਕੇ ਦੇਖੋ। ਬਾਬਾ ਜੀ ਦਾ ਜਿਹੜਾ ਗੱਲਾ ਹੈ, 50 ਤੋਂ 60,000 ਰੁਪਈਆ ਸਾਡੇ ਇਸ ਨਗਰ ਦੀ ਪ੍ਰਿੰਸੀਪਲ ਲੜਕੀ ਹੈ, ਨਹੀਂ ਤਾਂ ਜੇ ਝੂਠ ਬੋਲਿਓ ਨਹੀਂ ਰੌਲਾ ਪਾਉਣਾ ਪਿੰਡ ਦਿਆਂ ਨੇ। ਪਰ ਉਹ ਰੋਂਦੇ ਆ ਕਈ ਵਾਰੀ, ਬਾਬਾ ਜੀ ਕਿੱਦਾਂ ਚਲਾਉਂਦੇ ਆ? ਮੇਰੇ ਬਾਬਾ ਜੀ ਦਾ ਹੁਕਮ ਆ, ਇਹ ਜਿਹੜੀ ਵੱਡੀ ਬੰਦਗੀ ਆ, ਵੱਡੀ ਪੜ੍ਹਾਈ ਜਿਹੜੀ ਕਿਸੇ ਨੂੰ ਦੇਣੀ ਆ, ਇਹ ਖੰਡ ਪਾਠਾਂ ਤੋਂ ਦਾਨ ਤੋਂ ਘੱਟ ਨਹੀਂ ਹੈ। ਬੱਚੇ ਪੜ੍ਹ ਲਿਖ ਜਾਣਗੇ, ਅਫਸਰ ਬਣਨਗੇ। ਜਿੱਦਾਂ ਹੁਣ ਤੁਸੀਂ ਕਿੰਨੀਆਂ ਕਿੰਨੀਆਂ ਡਿਗਰੀਆਂ ਤੋਂ SDO ਕੇ ਰਿਟਾਇਰਮੈਂਟ, ਇੰਜੀਨੀਅਰ ਹੋ ਕੇ ਰਿਟਾਇਰਮੈਂਟ, ਇਹ ਕਿਉਂਕਿ ਪੜ੍ਹਾਈ ਦਾ ਯੁੱਗ ਆ, ਪੜ੍ਹਾਈ ਦੇ ਨਾਲ ਸਭ ਕੁਝ ਹੈ। ਔਰ ਮੇਰੇ ਨਾਲੋਂ ਜ਼ਿਆਦਾ ਖਿਆਲ ਸੰਤ ਬਾਬਾ ਜਸਵਿੰਦਰਪਾਲ ਤਾਂ ਮੋਹਨ ਜੀ ਦਾ ਹੈ, ਕਿਉਂਕਿ ਮੈਂ ਤਾਂ ਪੜ੍ਹਿਆ ਨਹੀਂ, ਇਹ ਪੜ੍ਹੇ ਲਿਖੇ ਹੈ। ਤੇ ਇਸ ਕਰਕੇ ਸਾਡੇ ਸੈਕਟਰੀ ਸਾਹਿਬਾਨ ਜੋ ਬਾਲ ਕਿਸ਼ਨ ਜੀ ਹੈ, ਇਹ ਮੇਰੀ ਸੱਜੀ ਬਾਂਹ ਹੋਣ ਦੇ ਨਾਤੇ ਦਿਨ ਰਾਤ ਮੇਰੇ ਨਾਲ ਔਰ ਬੱਚਿਆਂ ਦੇ ਨਾਲ ਸਾਥ ਦੇ ਰਿਹਾ। ਇੱਥੇ ਆਪਾਂ ਹੁਣ ਅੱਗੇ ਚੱਲਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ। ਤੁਹਾਡਾ ਕੈਮਰਾ ਥੱਕ ਜਾਣਾ ਹੁਣ, ਮੈਂ ਨਹੀਂ।
ਨਹੀਂ ਜੀ, ਨਹੀਂ। ਸੋ ਦੋਸਤੋ, ਮੌਜੂਦਾ ਸੰਤ 108 ਸ਼੍ਰੀ ਮਹਿੰਦਰਪਾਲ ਜੀ, ਜਿਨ੍ਹਾਂ ਨੇ ਪੂਰਾ ਇਤਿਹਾਸ ਦੱਸਿਆ ਔਰ ਹੁਣ ਅਸੀਂ ਬ੍ਰਹਮ ਸਰੋਵਰ ਵੱਲ ਜਾ ਰਹੇ ਹਾਂ ਜੀ। ਔਰ ਦੱਸ ਦਈਏ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਨਾਮ ਦੇ ਉੱਪਰ ਇੱਕ ਇਸੇ ਹੀ ਪਿੰਡ ਦੇ ਵਿੱਚ ਸਰੋਵਰ ਬਣਿਆ ਹੋਇਆ ਹੈ। ਸਰੋਵਰ ਦੇ ਵਿੱਚ ਮਤਲਬ ਹਰ ਕਹਿ ਸਕਦੇ ਹਾਂ ਕਿ ਰੋਜ਼ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ, ਨਤਮਸਤਕ ਹੁੰਦੀ ਹੈ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜਾ ਸਰੋਵਰ ਹੈ ਉਸ 'ਤੇ 24 ਘੰਟੇ ਉਸ ਪਰਮਪਿਤਾ ਪਰਮਾਤਮਾ ਦਾ ਜਾਪ ਹੁੰਦਾ ਹੈ। ਔਰ ਜੋ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਤੁਸੀਂ ਬੋਰਡ ਦੇਖ ਰਹੇ ਹੋ, ਇਹਦੇ ਉੱਪਰ ਪੂਰਾ ਇਤਿਹਾਸ ਲਿਖਿਆ ਹੋਇਆ ਹੈ ਔਰ ਤਕਰੀਬਨ 13 ਪੁਆਇੰਟ ਨੇ ਜੋ ਮਤਲਬ ਇਸ ਦੇ ਉੱਪਰ ਲਿਖੇ ਹੋਏ ਨੇ। ਔਰ ਇਸ ਸਮੇਂ ਆਪਾਂ ਉੱਧਰ ਹੀ ਜਾ ਰਹੇ ਹਾਂ ਜਿਸ ਜਗ੍ਹਾ ਦੇ ਉੱਪਰ ਤੀਰਥ ਅਸਥਾਨ ਬਣਿਆ ਹੋਇਆ ਹੈ। ਔਰ ਇਹ ਬੋਰਡ ਦੇ ਉੱਪਰ ਵੀ ਤੁਸੀਂ ਗੁਰੂ ਪਿਆਰੀ ਸਾਧ ਸੰਗਤ ਜੀ ਸਭ ਕੁਝ ਦੇਖ ਸਕਦੇ ਹੋ ਕਿ ਕਿੰਨੀ ਸ਼ਿੱਦਤ ਦੇ ਨਾਲ ਸੰਗਤ ਦੇ ਵੱਲੋਂ ਮਤਲਬ ਪਿਆਰ ਸਤਿਕਾਰ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤ ਜਿਹੜੀ ਇਸ ਦਰਬਾਰ ਦੇ ਨਾਲ ਜੁੜੀ ਹੋਈ ਹੈ, ਉਹਨਾਂ ਦੇ ਵੱਲੋਂ ਪਾਈ ਪਾਈ ਇਕੱਠੀ ਕਰਕੇ ਇਸ ਦਾਨ ਦੇ ਵਿੱਚ ਪਾਈ ਜਾ ਰਹੀ ਹੈ। ਸੋ ਸ਼੍ਰੀ ਮਹਿੰਦਰਪਾਲ ਜੀ ਜੋ ਮੌਜੂਦਾ ਗੱਦੀ ਨਸ਼ੀਨ ਨੇ ਔਰ ਜਿਨ੍ਹਾਂ ਦੀ ਕਿਰਪਾ ਹੈ ਇਸ ਪੂਰੇ ਨਗਰ ਤੇ, ਜਿਨ੍ਹਾਂ ਦੀ ਕਿਰਪਾ ਹੈ, ਜਿਨ੍ਹਾਂ ਦੀ ਬਖਸ਼ਿਸ਼ ਹੈ ਔਰ ਸੰਗਤਾਂ ਜਿਹੜੀਆਂ ਨੇ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਹੋਈਆਂ ਨੇ ਔਰ ਦੇਸ਼ਾਂ ਵਿਦੇਸ਼ਾਂ ਤੋਂ ਹੀ ਇਸ ਡੇਰੇ ਦਾ ਇੱਥੋਂ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੀਆਂ ਨੇ। ਸੋ ਲੰਗਰ ਹਾਲ ਬਣੇ ਹੋਏ ਨੇ, ਸੰਗਤ ਦੇ ਆਉਣ ਜਾਣ ਵਾਸਤੇ ਸੁਵਿਧਾਵਾਂ ਨੇ ਔਰ ਰਹਿਣ ਵਾਸਤੇ ਪੂਰਾ ਇੰਤਜ਼ਾਮ ਹੈ, ਕਿਉਂਕਿ ਇਸ ਦਰਬਾਰ ਦੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਬਹੁਤ ਜੁੜੀ ਹੋਈ ਹੈ। ਔਰ ਜਦੋਂ ਦੇਸ਼ਾਂ ਵਿਦੇਸ਼ਾਂ ਦੀ ਗੱਲ ਹੁੰਦੀ ਹੈ, ਫਿਰ ਸੰਗਤਾਂ ਇੱਥੇ ਆ ਕੇ ਸਟੇ ਵੀ ਕਰਦੀਆਂ ਨੇ, ਉਹਨਾਂ ਵਾਸਤੇ ਕਮਰੇ ਬਣੇ ਹੋਏ ਨੇ, ਲੰਗਰ 24 ਘੰਟੇ ਚੱਲਦਾ ਹੈ। ਹੁਣ ਜਿਹੜਾ ਟੀਵੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇੱਕ ਸਕੂਲ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਪਰ।
ਇੱਥੇ ਦੇਖੋ, ਦੱਸਿਆ ਜਾ ਰਿਹਾ ਕਿ ਕਰੋਨਾ ਤੋਂ ਪਹਿਲਾਂ ਤਾਂ ਕਾਫੀ ਸਟਰੈਂਥ ਸੀ ਸਕੂਲ ਦੇ ਵਿੱਚ, ਲੇਕਿਨ ਹੌਲੀ ਹੌਲੀ ਘਟ ਗਈ। ਲੇਕਿਨ ਸਕੂਲ ਦੇ ਵਿੱਚ ਬੱਚਿਆਂ ਨੂੰ ਉਹ ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਜਿਨ੍ਹਾਂ ਨੂੰ ਪ੍ਰਾਪਤ ਕਰਨ ਵਾਸਤੇ ਡਾਕਟਰ BR Ambedkar ਸਾਹਿਬ ਨੇ ਸੰਵਿਧਾਨ ਲਿਖਿਆ ਸੀ। ਇਹ ਸਕੂਲ ਦੀ ਖੂਬਸੂਰਤ ਬਿਲਡਿੰਗ ਤੁਸੀਂ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਪਰ ਇੱਕ ਬਹੁਤ ਹੀ ਵਿਸ਼ਾਲ ਬਿਲਡਿੰਗ ਜਿਹੜੀ ਹੈ, ਸ਼੍ਰੀ ਗੁਰੂ ਰਵਿਦਾਸ ਮਾਡਲ ਸਕੂਲ, ਔਰ ਐਫੀਲੀਏਟਡ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਾਲ ਔਰ ਪੰਡਵਾ ਦੀ ਇਸ ਪਵਿੱਤਰ ਧਰਤੀ ਤੇ ਬਣਿਆ ਹੈ, ਕਿਉਂਕਿ ਜਿਸ ਜਗ੍ਹਾ ਸੰਤ ਮਹਾਪੁਰਸ਼ਾਂ ਦੇ ਚਰਨ ਪੈਂਦੇ ਆ, ਉਹ ਥਾਂ ਬੜਾ, ਧਰਤੀ ਬੜੀ ਸੁਹਾਵਣੀ ਹੁੰਦੀ ਹੈ, ਉਹ ਧਰਤੀ ਉਹਨੂੰ ਭਾਗ ਲੱਗ ਜਾਂਦੇ ਆ। ਸੋ ਵਿੱਦਿਆ ਦਾ ਦਾਨ ਜਿਹੜਾ ਹੈ ਉਹ ਸਭ ਤੋਂ ਉੱਤਮ ਦਾਨ ਹੈ। ਸੋ ਇਸ ਕਰਕੇ ਇਹ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਆਉਂਦਾ ਹੈ, ਕਿਉਂਕਿ ਫਗਵਾੜੇ ਦੇ ਬਿਲਕੁਲ, ਫਗਵਾੜੇ ਤੋਂ ਜਦੋਂ ਆਪਾਂ ਮਿਲ ਨੂੰ ਮੁੜਦੇ ਹਾਂ ਤੇ 10 ਕਿਲੋਮੀਟਰ ਦੀ ਦੂਰੀ ਤੇ ਹੈ ਇਹ ਪੰਡਵਾ ਪਿੰਡ ਔਰ ਇੱਥੇ ਹੀ ਇਹ ਖੂਬਸੂਰਤ ਦਰਬਾਰ ਜਿਹੜਾ ਹੈ ਉਹ ਤੁਸੀਂ ਵੇਖ ਸਕਦੇ ਹੋ। ਔਰ ਜਦੋਂ ਅਸੀਂ ਮੁੜਦੇ ਸੀਗੇ ਤੇ ਥਾਂ ਥਾਂ ਬੋਰਡ ਲੱਗੇ ਹੋਏ ਸੀ, ਡਾਇਰੈਕਸ਼ਨ ਦਿੱਤੀ ਹੋਈ ਸੀ। ਸੰਗਤਾਂ ਜਿਹੜੀਆਂ ਪਹਿਲੀ ਵਾਰ ਆਉਂਦੀਆਂ, ਉਹਨਾਂ ਨੂੰ ਆਉਣ ਜਾਣ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਅਸੁਵਿਧਾ ਨਹੀਂ ਹੁੰਦੀ। ਸੋ ਅਸੀਂ ਸਕੂਲ ਦੇ ਵਿੱਚ ਐਂਟਰੀ ਕਰ ਰਹੇ ਹਾਂ ਸਰ, ਔਰ ਦੱਸ ਦਈਏ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਪਰ ਇੱਕ ਬਹੁਤ ਹੀ ਖੂਬਸੂਰਤ ਬਿਲਡਿੰਗ ਔਰ ਇਸ ਬਿਲਡਿੰਗ ਦੇ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਸਟੂਡੈਂਟਸ ਨੇ, ਟੀਚਰਸ ਨੇ, ਪੜ੍ਹੇ ਲਿਖਿਆ ਸਟਾਫ ਹੈ, ਜਿੱਥੇ ਕਿ ਐਜੂਕੇਸ਼ਨ ਦੇ ਨਾਲ ਜਿਹੜਾ ਉਹਨੂੰ ਜੋੜਿਆ ਜਾ ਰਿਹਾ, ਉੱਥੇ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸ ਦੇ ਨਾਲ ਵੀ ਔਰ ਡਾਕਟਰ BR Ambedkar ਸਾਹਿਬ, ਹੋਰ ਸਾਡੇ ਜਿੰਨੇ ਵੀ ਰਹਿਬਰ ਹੋਏ ਨੇ, ਗੁਰੂ ਹੋਏ ਨੇ, ਉਹਨਾਂ ਦੇ ਇਤਿਹਾਸ ਦੇ ਨਾਲ ਵੀ ਮਤਲਬ ਇਸ ਪੂਰੀ ਸੰਸਥਾ ਦੇ ਨਾਲ ਜੋੜਿਆ ਜਾ ਰਿਹਾ ਹੈ। ਸੋ ਇਸ ਕਰਕੇ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ, ਇੱਕ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਜਦੋਂ ਕਿਸੇ ਨੂੰ ਆਪਾਂ ਐਜੂਕੇਟ ਕਰਦੇ ਹਾਂ, ਐਜੂਕੇਸ਼ਨ ਦਿੰਦੇ ਹਾਂ, ਤਾਂ ਕਹਿੰਦੇ ਹੈ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਜਦੋਂ ਵਿੱਦਿਆ ਦਾ ਦਾਨ ਜਿਹੜਾ ਹੈ ਉਹ ਮਹਾਦਾਨ ਹੁੰਦਾ ਹੈ, ਉਸ ਤੋਂ ਉੱਪਰ ਕੋਈ ਦਾਨ ਨਹੀਂ ਹੁੰਦਾ। ਸੋ ਇਸ ਕਰਕੇ ਔਰ ਸਾਡੇ ਨਾਲ ਇਸ ਸਮੇਂ ਮੈਡਮ ਪ੍ਰਿੰਸੀਪਲ ਜੀ ਵੀ ਜੁੜੇ ਹੋਏ ਨੇ, ਉਹਨਾਂ ਨੂੰ ਪ੍ਰਿੰਸੀਪਲ ਮੈਡਮ ਮਿਸਿਸ ਪਰਮਜੀਤ ਕੌਰ ਜੀ, ਜਿਹੜੇ ਕਿ ਇਸ ਸੰਸਥਾ ਨੂੰ ਚਲਾ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹੋ। ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ ਇਹ ਕਿੰਨੇ ਸਾਲਾਂ ਤੋਂ ਭੈਣ ਜੀ ਇੱਥੇ ਤੁਸੀਂ ਸੇਵਾ ਕਰ ਰਹੇ ਹੋ?
ਧੰਨ ਗੁਰਦੇਵ ਜੀ। ਜਦੋਂ ਤੋਂ ਇਹ ਸਕੂਲ ਚੱਲ ਰਿਹਾ 2011 ਤੋਂ, ਉਸ ਸਮੇਂ ਤੋਂ ਲੈ ਕੇ ਮੈਂ ਇੱਥੇ ਸੇਵਾ ਕਰ ਰਹੀ ਹਾਂ ਕੰਟੀਨਿਊਸਲੀ।
ਜੀ, ਕਿਸ ਤਰ੍ਹਾਂ ਦੇ ਮਾਹੌਲ, ਕਰੋਨਾ ਕਾਲ ਵੀ ਆਇਆ, ਹੋਰ ਵੀ ਮੁਸ਼ਕਲਾਂ ਬਹੁਤ ਆਉਣਗੀਆਂ, ਸਟਰੈਂਥ ਤੇ ਵੀ ਫਰਕ ਪੈਂਦਾ ਹੈ, ਕਿਸ ਤਰ੍ਹਾਂ ਮਹਿਸੂਸ ਕੀਤਾ?
ਪਹਿਲਾਂ ਸਾਡਾ ਸਕੂਲ ਬਹੁਤ ਵਧੀਆ ਚੱਲਦਾ ਸੀ, 450 ਤੋਂ 475 ਤੱਕ ਦੀ ਸਟਰੈਂਥ ਸੀ।
ਸਟਰੈਂਥ ਹੀ।
ਜਦੋਂ 2019 ਦੇ ਵਿੱਚ ਮਾਰਚ 19 ਤੋਂ ਕਰੋਨਾ ਸ਼ੁਰੂ ਹੋ ਗਿਆ, ਸਾਨੂੰ ਹੁਕਮ ਆ ਗਿਆ ਕਿ ਸਕੂਲ ਬੰਦ ਕਰ ਦਿਓ।
ਅੱਛਾ ਜੀ।
ਹਾਂਜੀ, ਸਕੂਲ ਬੰਦ ਹੋ ਗਿਆ। ਸਾਡਾ ਸਕੂਲ ਇੱਦਾਂ ਪਿੰਡ ਦੇ ਵਿੱਚ ਹੋਣ ਕਰਕੇ ਲੇਬਰ ਤਬਕੇ ਦੇ ਬੱਚੇ ਪੜ੍ਹਦੇ ਆ, ਕਈਆਂ ਦਾ ਬੈਲੈਂਸ ਵੀ ਜਮ੍ਹਾਂ ਹੁੰਦਾ।
ਪੜ੍ਹਦੇ ਆ ਜੀ।
ਡੇਰੇ ਦਾ ਸਕੂਲ ਹੋਣ ਕਰਕੇ ਅਸੀਂ ਨਾ ਕਦੀ ਫਾਈਨ ਲਾਇਆ ਕਿਸੇ ਬੱਚੇ ਨੂੰ, ਕਿਉਂਕਿ ਇਹ ਸੰਤਾਂ ਦਾ ਸਕੂਲ ਵਾ।
ਕਿਆ ਬਾਤ! ਜੀ।
ਸੰਤ ਬਹੁਤ ਵਧੀਆ ਸੁਭਾਅ ਦੇ ਆ, ਕੋਆਪਰੇਟ ਕਰਦੇ ਸਾਰਿਆਂ ਨਾਲ।
ਬਿਲਕੁਲ ਜੀ।
ਸੰਤਾਂ ਨੇ ਸਕੂਲ ਹੀ ਗਰੀਬਾਂ ਲਈ ਖੋਲ੍ਹਿਆ, ਜਿਹੜੇ ਬੱਚੇ ਸ਼ਹਿਰ ਨਹੀਂ ਜਾ ਸਕਦੇ, ਇੱਥੇ ਖੋਲ੍ਹਿਆ ਹੋਇਆ।
ਬਹੁਤ
ਅਤੇ ਜਦੋਂ ਕਰੋਨਾ ਆਇਆ, ਤੁਹਾਨੂੰ ਪਤਾ ਹੀ ਹੈ, ਕਰੋਨਾ ਕਰਕੇ ਸਭ ਕੁਛ ਬੰਦ ਹੋ ਗਿਆ, ਕਿਸੇ ਦਾ ਕੰਮ ਨਹੀਂ ਚੱਲਦਾ।
ਸਭ ਕੁਝ ਬੰਦ ਸੀ, ਬਿਲਕੁਲ।
ਸਮਾਂ ਕਿਹੜਾ ਸੀ? ਮਾਰਚ ਦਾ।
ਜੀ ਜੀ।
ਜਦੋਂ ਸਾਲ ਦਾ ਐਂਡ ਆ ਜਾਂਦਾ ਆ, ਸਾਲ ਦੇ ਵਿੱਚ ਅਸੀਂ ਫੀਸਾਂ ਦਾ ਨੋਟਿਸ ਕੱਢਦੇ ਹਾਂ ਬੱਚਿਆਂ ਨੂੰ, ਜਿਨ੍ਹਾਂ ਦਾ ਬੈਲੈਂਸ ਜਮ੍ਹਾਂ ਹੋ ਜਾਂਦਾ ਆ।
ਹਾਂ, ਵੀ ਆਪਣੇ ਜਮ੍ਹਾਂ ਕਰਾਓ।
ਸਾਡੇ ਕੋਲ ਲਾਸਟ ਹਥਿਆਰ ਕੀ ਹੁੰਦਾ ਆ? ਐਗਜ਼ਾਮ ਟਾਈਮ, ਕਿ ਜਿਨ੍ਹਾਂ ਬੱਚਿਆਂ ਦੇ ਫੀਸ ਜਮ੍ਹਾਂ ਹੋਊਗੀ, ਪਰ ਅਸੀਂ ਇਹ ਵੀ ਨਹੀਂ ਕਰ ਸਕਦੇ, ਸਾਡੇ ਬੋਰਡ ਵੱਲੋਂ ਹੱਥ ਬੰਨੇ ਹੋਏ ਆ, ਪੇਪਰ ਵੀ ਨਹੀਂ ਅਸੀਂ ਰੋਕ ਸਕਦੇ।
ਜੀ। ਨਹੀਂ ਪੇਪਰ ਲਵਾਂਗੇ। ਕਿਆ ਬਾਤ ਹੈ! ਜੀ।
ਉਸ ਤੋਂ ਬਾਅਦ ਐਗਜ਼ਾਮ ਵੀ ਲੈ ਲਏ, ਰਿਜ਼ਲਟ ਆਊਟ ਹੋਣੇ ਵਾਲਾ, ਉਸ ਵੇਲੇ ਵੀ ਸਾਡੇ ਕੋਲ ਲਾਸਟ ਹਥਿਆਰ ਹੁੰਦਾ ਕਿ ਅਸੀਂ ਰਿਪੋਰਟ ਕਾਰਡ ਰੋਕ ਲਈਏ। ਬੈਲੈਂਸ ਨਿਕਲ ਜਾਂਦਾ ਥੋੜ੍ਹਾ ਬਹੁਤਾ, ਪਰ ਰਿਜ਼ਲਟ ਦਾ ਤਾਂ ਟਾਈਮ ਨਹੀਂ ਰਿਹਾ, ਕਰੋਨਾ ਕਾਰਨ ਸਕੂਲ ਬੰਦ ਹੋ ਗਏ। ਉਸ ਤੋਂ ਬਾਅਦ ਸਕੂਲ ਬੰਦ ਹੋ ਗਏ, ਔਨਲਾਈਨ ਸਟੱਡੀ ਹੋ ਗਈ। ਫਿਰ ਸਰਕਾਰ ਨੇ ਸਾਨੂੰ ਟਾਈਮ ਦਿੱਤਾ ਕਿ ਕੁਛ ਟਾਈਮ ਲਈ ਸਕੂਲ ਖੋਲ੍ਹ ਕੇ ਬੱਚਿਆਂ ਨੂੰ ਰਜਿਸਟ੍ਰੇਸ਼ਨ ਕਰ ਲਓ, ਬੁੱਕਸ ਇਸ਼ੂ ਕਰ ਦਿਓ। ਬੁੱਕਸ ਵੀ ਦਿੱਤੀਆਂ ਗਈਆਂ ਬੱਚਿਆਂ ਨੂੰ, ਜਿਹੜੀਆਂ ਕਿ ਸਾਡੇ ਕੋਲ ਪਹਿਲਾਂ ਹੀ ਆ ਜਾਂਦੀਆਂ ਆ।
ਹੁਣ ਇਸ ਟਾਈਮ ਭੈਣ ਜੀ ਕਿੰਨੀ ਸਟਰੈਂਥ ਹੈ ਪ੍ਰੈਜ਼ੈਂਟ, ਕਿੰਨੀ ਹਾਜ਼ਰੀ ਜਿਹੜੀ ਹੈ ਔਰ ਕਿੰਨੇ ਟੀਚਰ ਨੇ ਪ੍ਰੈਜ਼ੈਂਟ?
ਇਸ ਟਾਈਮ ਜੀ 234 ਸਟੂਡੈਂਟ ਨੇ, Teaching and non teaching staff ਦੇ 20 ਮੈਂਬਰ ਨੇ।
Okay। ਅੱਛਾ, ਐਜੂਕੇਸ਼ਨ ਤੋਂ ਇਲਾਵਾ ਬੱਚਿਆਂ ਨੂੰ ਹੋਰ ਕਿਸ ਕਿਸ ਚੀਜ਼ ਦੇ ਨਾਲ ਆਪਾਂ ਜੋੜਦੇ ਹਾਂ? ਐਜੂਕੇਸ਼ਨ ਤਾਂ ਹੈ ਹੀ ਆ, ਮਸਟ ਵੀ।
ਹਾਂਜੀ
ਉਸ ਤੋਂ ਬਾਅਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ, ਉਹਨਾਂ ਦੀ ਵਿਚਾਰ, ਇਸ ਤੋਂ ਇਲਾਵਾ ਕਰਿਕੂਲਰ ਜੇ ਐਕਟੀਵਿਟੀ ਦੀ ਗੱਲ ਕਰੀਏ ਤੇ ਕੀ ਉਸ ਫੀਲਡ ਦੇ ਵਿੱਚ ਵੀ ਬੱਚਿਆਂ ਨੂੰ ਲੈ ਕੇ ਜਾਂਦੇ ਹੋ?
ਜੀ, ਬਿਲਕੁਲ ਜੀ। ਸਟੱਡੀ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਇਨਡੋਰ ਆਊਟਡੋਰ ਐਕਟੀਵਿਟੀਜ਼ ਕਰਾਉਂਦੇ ਹਾਂ। ਮਾਰਨਿੰਗ ਅਸੈਂਬਲੀ ਦੇ ਵਿੱਚ ਬੱਚਿਆਂ ਨੂੰ ਮੋਰਲ ਵੈਲਿਊਜ਼ ਬਾਰੇ ਦੱਸਿਆ ਜਾਂਦਾ ਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਰੇ ਦੱਸਿਆ ਜਾਂਦਾ, ਡਾਕਟਰ BR Ambedkar ਸਾਹਿਬ ਬਾਰੇ ਦੱਸਿਆ, ਹੋਰ ਬਹੁਤ ਸਾਰੇ ਮਹਾਂਪੁਰਸ਼ਾਂ ਦੀਆਂ ਜੀਵਨੀਆਂ ਬਾਰੇ ਦੱਸਿਆ ਜਾਂਦਾ ਹੈ। ਜੋ ਮਤਲਬ ਕਿ ਬੱਚਿਆਂ ਨੂੰ GK ਦੀ ਨੌਲੇਜ ਹੈਗੀ ਆ, ਉਹ ਦਿੱਤੀ ਜਾਂਦੀ ਮਾਰਨਿੰਗ ਅਸੈਂਬਲੀ ਦੇ ਵਿੱਚ ਐਕਟੀਵਿਟੀਜ਼ ਕਰਵਾ ਕੇ।
ਕਰਵਾ ਕੇ ਦੇ। ਬਿਲਕੁਲ ਜੀ, ਪ੍ਰਿੰਸੀਪਲ ਮੈਡਮ ਪਰਮਜੀਤ ਕੌਰ ਜੀ ਇਸ ਸਮੇਂ ਮੇਰੇ ਨਾਲ ਨੇ, ਜਿਨ੍ਹਾਂ ਨੇ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਹੈ। ਔਰ ਖਾਸ ਕਰਕੇ ਦੇਖੋ, ਇਹ ਪਿੰਡ ਦੇ ਵਿੱਚ ਸਕੂਲ ਹੈ। ਕਰੋਨਾ ਮਹਾਮਾਰੀ ਦੇ ਦਿਨਾਂ ਦੇ ਵਿੱਚ ਸੜਕਾਂ ਬਿਲਕੁਲ ਖਾਲੀ ਸੀ, ਅਸੀਂ ਲੋਕ ਘੁੰਮਦੇ ਸੀ ਕਿਉਂਕਿ ਰਿਪੋਰਟਿੰਗ ਕਰਨੀ ਸੀ, ਲੋਕਾਂ ਦੀਆਂ ਪ੍ਰੋਬਲਮਸ ਨੂੰ ਲੈ ਕੇ ਸਰਕਾਰ ਤੱਕ ਪਹੁੰਚਾਉਣਾ ਸੀ। ਅਸੀਂ ਲੋਕ ਉਹਨਾਂ ਹਾਲਾਤਾਂ ਚੋਂ ਗੁਜ਼ਰੇ ਹਾਂ। ਸਿਰਫ ਸੜਕਾਂ ਦੇ ਉੱਪਰ ਦੋ ਸੀ, ਜਾਂ ਪੁਲਿਸ ਨਜ਼ਰ ਆਉਂਦੀ ਸੀ ਜਾਂ ਸਾਡੇ ਵਰਗੇ ਰਿਪੋਰਟਰ ਨਜ਼ਰ ਆਉਂਦੇ ਸੀ, ਹੋਰ ਸਭ ਕੁਝ ਬੰਦ ਸੀ। ਲੇਕਿਨ ਇਹ ਸਕੂਲ ਦੇ ਉੱਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬੜੀ ਬਖਸ਼ਿਸ਼ ਹੈ ਕਿ ਇਹ ਸਟਿਲ ਵਰਕਿੰਗ ਹੈ, ਅੱਜ ਵੀ ਇਹ ਚੱਲ ਰਿਹਾ ਹੈ। ਔਰ ਜਦੋਂ ਸੰਤ ਮਹਾਤਮਾ ਦਾ ਆਸ਼ੀਰਵਾਦ ਹੋਵੇ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਡਾਊਨ ਨਹੀਂ ਜਾ ਸਕਦਾ, ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਸੋ ਦੋਸਤੋ, ਇਸ ਸਮੇਂ ਤੁਸੀਂ ਪੰਡਵਾ ਪਿੰਡ ਦੇ ਵਿੱਚ ਬਣਿਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਜਿਹੜਾ ਹੈ ਬਹੁਤ ਹੀ ਖੂਬਸੂਰਤ ਸਕੂਲ ਹੈ, ਉਸ ਦੀ ਡਿਟੇਲ ਜਾਣਕਾਰੀ ਲਿੱਤੀ ਹੈ। ਔਰ ਅਸੀਂ ਹੋਰ ਵੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਰੋਵਰ ਦੇ ਦਰਸ਼ਨਾਂ ਵਾਸਤੇ ਜਾ ਰਹੇ ਹਾਂ, ਤਪ ਸਰੋਵਰ ਜਿੱਥੇ ਬਣਿਆ ਹੋਇਆ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ, ਔਰ ਉਸ ਦੇ ਦਰਸ਼ਨ ਕਰਨ ਤੋਂ ਬਾਅਦ ਵੀ ਤੁਹਾਨੂੰ ਅਸੀਂ ਪੂਰੀ ਡਾਕੂਮੈਂਟਰੀ ਦਿਖਾਵਾਂਗੇ।
ਸਰ, ਜਦ ਸਕੂਲ ਖੁੱਲਿਆ ਹੋਇਆ ਹੈ, ਸਾਡੇ ਕੋਲ ਲੇਬਰ ਤਬਕੇ ਦੇ ਬੱਚੇ ਪੜ੍ਹਦੇ ਆ, ਜਿਹਦੇ ਨਾਲ ਸਕੂਲ ਦਾ ਖਰਚਾ ਪੂਰਾ ਨਹੀਂ ਹੁੰਦਾ।
ਜਾਇਓ ਨਹੀਂ ਹੁੰਦਾ।
ਸੰਤਾਂ ਨੇ ਐਡੀ ਵੱਡੀ 5 ਕਰੋੜ ਦੀ ਬਿਲਡਿੰਗ ਸਕੂਲ ਨੂੰ ਦਿੱਤੀ ਹੋਈ ਆ, ਖਰਚਾ ਪੂਰਾ ਨਹੀਂ ਹੁੰਦਾ। ਗੱਲੇ ਦੇ ਵਿੱਚੋਂ ਡੇਰੇ ਤੋਂ ਘੱਟੋ ਘੱਟ 50 ਤੋਂ 60 ਹਜ਼ਾਰ ਸੰਤਾਂ ਵੱਲੋਂ ਪਰ ਮੰਥ ਸਕੂਲ ਦੇ ਵਿੱਚ ਪਾਇਆ ਜਾਂਦਾ ਆ, ਪਰ ਸੰਤਾਂ ਨੇ ਕਦੀ ਸਾਨੂੰ ਮਨਾ ਨਹੀਂ ਕੀਤਾ। ਕਰੋਨਾ ਕਾਲ ਦੇ ਦੌਰਾਨ ਕਿਸੇ ਸਟਾਫ ਦੀ ਪੇਮੈਂਟ ਨਹੀਂ ਰੋਕੀ ਗਈ, ਡਿਲੇ ਜ਼ਰੂਰ ਹੋਈ ਆ, ਸਭ ਨੂੰ ਪੇਮੈਂਟ ਕੀਤੀ ਗਈ ਆ। ਪਰ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਸੰਤ ਬੜੇ ਮਹਾਨ ਨੇ, ਜਿਨ੍ਹਾਂ ਨੇ ਗਰੀਬਾਂ ਲਈ ਇਹ ਪਰਉਪਕਾਰ ਕੀਤਾ ਹੋਇਆ ਆ। ਬਹੁਤ ਜ਼ਿਆਦਾ ਸਾਨੂੰ ਸੰਤਾਂ ਵੱਲੋਂ, ਡੇਰੇ ਵੱਲੋਂ ਹੈਲਪ ਵਾ ਸਕੂਲ ਚਲਾਉਣ ਦੇ ਵਿੱਚ। ਜੇ ਇਹਨਾਂ ਵੱਲੋਂ ਹੈਲਪ ਨਾ ਹੋਵੇ ਤਾਂ ਕੱਲੀਆਂ ਸਕੂਲ ਦੀਆਂ ਫੀਸਾਂ ਦੇ ਸਿਰ ਤੇ ਸਕੂਲ ਨਹੀਂ ਚੱਲਦਾ, ਕਿਉਂਕਿ ਸਰਕਾਰ ਦੇ ਜੋ ਆਰਡਰ ਆ ਬੋਰਡ ਵੱਲੋਂ, 40% ਬੱਚੇ ਜਿਹੜੇ ਆ ਸਾਨੂੰ ਰਿਜ਼ਰਵ ਕੋਟੇ ਦੇ ਵਿੱਚ ਰੱਖਣੇ ਪੈਂਦੇ ਆ, ਤੁਹਾਨੂੰ ਵੀ ਪਤਾ ਹੈ ਨਾ, ਤੇ ਉਹ ਵੀ ਸਾਨੂੰ ਦੇਖਣੇ ਪੈਂਦੇ ਆ।
ਨਹੀਂ ਚੱਲਦਾ, ਬਿਲਕੁਲ ਲੈਣੇ।
ਫਾਦਰਲੈਸ ਬੱਚਿਆਂ ਦੀ ਹਾਫ ਫੀਸ ਵਾ। ਉਸ ਤੋਂ ਬਾਅਦ ਕੁਛ ਆ ਕੇ ਰਿਕੁਐਸਟ ਕਰਦੇ ਆ ਕਿ ਡੇਰੇ ਸਕੂਲ ਸਾਡੀਆਂ ਫੀਸਾਂ ਘੱਟ ਕੀਤੀਆਂ ਜਾਣ, ਉਹਨਾਂ ਦੀ ਵੀ ਸੁਣਨੀ ਪੈਂਦੀ ਆ। ਇਸ ਲਈ ਸਕੂਲ ਦਾ ਜਿਹੜਾ ਖਰਚਾ ਜ਼ਿਆਦਾ ਆ, ਇਨਕਮ ਘੱਟ ਵਾ। ਇਹ ਸੰਤਾਂ ਦੇ ਸਿਰ ਤੇ ਹੀ ਸਕੂਲ ਚੱਲ ਰਿਹਾ ਆ।
ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ।
ਸੰਸਾਰ
ਇਹਨਾਂ ਦੀ ਬਖਸ਼ਿਸ਼ ਮੈਂ ਤਾਂ ਪਹਿਲਾਂ ਹੀ ਕਹੀ ਜਾਂਦਾ ਕਿ ਇਸ ਨਗਰ ਤੇ ਹੀ ਨਹੀਂ ਹੈ, ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਹਨਾਂ ਦੇ ਉਪਾਸ਼ਕ ਨੇ, ਇਹਨਾਂ ਦੇ ਸੇਵਕ ਨੇ, ਜਿਹੜੇ ਕਿ ਉੱਥੇ ਬੈਠੇ ਇਹਨਾਂ ਦੀ ਦਇਆ ਜਿਹੜੀ ਹੈ ਉਹ ਚੱਲ ਰਹੀ ਹੈ।
ਜੀ, ਹਾਂਜੀ।
ਸੋ ਤੁਸੀਂ ਤਾਂ ਬਿਲਕੁਲ ਚਰਨਾਂ 'ਚ ਬੈਠੇ।
ਹੋਰ ਇਸ ਤੋਂ ਇਲਾਵਾ ਸੰਤਾਂ ਵੱਲੋਂ ਬੱਚਿਆਂ ਨੂੰ ਟਾਈਮ ਟੂ ਟਾਈਮ ਸਟੇਸ਼ਨਰੀ, ਕੋਟੀਆਂ, ਡਰੈਸਸ ਮਤਲਬ ਹਰ ਸਾਲ ਦਿੱਤੀਆਂ ਜਾਂਦੀਆਂ।
ਬਹੁਤ
ਇੱਕ ਸਾਲ ਡਰੈਸ ਦੇਤੀ, ਕੋਟੀਆਂ ਦੇਤੀਆਂ, ਸਟੇਸ਼ਨਰੀ ਵੀ ਨਾਲ ਦਿੱਤੀ ਜਾਂਦੀ ਆ ਬੱਚਿਆਂ ਨੂੰ। ਈਵਨ then ਕਿ ਡੇਰੇ ਜਦੋਂ ਫੰਕਸ਼ਨ ਹੁੰਦੇ, ਬੱਚਿਆਂ ਨੂੰ ਲੰਗਰ ਵੀ ਛਕਾਇਆ ਜਾਂਦਾ ਆ। ਅਸੀਂ ਸਕੂਲ ਦੇ ਵਿੱਚ ਬੱਚਿਆਂ ਨੂੰ ਮਿਊਜ਼ਿਕ ਦੀ ਸਿੱਖਿਆ ਵੀ ਦਿੰਦੇ ਆ, ਮਿਊਜ਼ਿਕ ਦੇ ਟੀਚਰ ਲੱਗੇ ਹੋਏ, ਉਹਦੀ ਕੋਈ ਐਕਸਟਰਾ ਫੀਸ ਨਹੀਂ, ਨਾ ਕੰਪਿਊਟਰ ਦੀ ਕੋਈ ਐਕਸਟਰਾ ਫੀਸ ਲਈ ਜਾਂਦੀ ਆ। ਅੱਜ ਵੀ ਮਿਊਜ਼ਿਕ ਦੀ ਕਲਾਸ ਲੱਗੀ ਹੋਈ ਸੀ ਉੱਪਰ।
ਪਰਮਜੀਤ ਭੈਣ ਜੀ, ਅਸੀਂ ਬਕਾਇਦਾ ਤੌਰ ਤੇ ਕਿਸੇ ਦਿਨ POSU-NAMA ਚੈਨਲ ਦੀ ਟੀਮ ਆਏਗੀ, ਅਸੀਂ ਪੂਰੀ ਡਾਕੂਮੈਂਟਰੀ ਕਰਨੀ ਚਾਹਾਂਗੇ ਔਰ ਮੈਂ ਬਾਬਾ ਜੀ ਤੋਂ ਵੀ ਇਜਾਜ਼ਤ ਚਾਹਾਂਗਾ, ਜੱਸਲ ਸਾਹਿਬ ਤੋਂ ਵੀ ਇਜਾਜ਼ਤ ਚਾਹਾਂ, ਕਿਸੇ ਦਿਨ ਅਸੀਂ ਸਪੈਸ਼ਲੀ, ਕਿਉਂਕਿ ਮੈਨੂੰ ਬਹੁਤ ਅੱਛਾ ਲੱਗਾ ਇਹ ਉਪਰਾਲਾ, ਔਰ ਖਾਸ ਕਰਕੇ ਜਦੋਂ ਤੁਹਾਡੇ ਵਰਗੇ ਸਟਾਫ ਬਾਬਾ ਜੀ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਨੇ, ਬੱਚਿਆਂ ਦੀ ਕਿਰਪਾ, ਬੱਚਿਆਂ ਦੀ ਉੱਪਰ ਦਇਆ ਕਰਦੇ ਨੇ, ਤਾਂ ਹੋਰ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ।
ਜ਼ਰੂਰ ਜੀ,
ਮੈਂ ਵਾਅਦਾ ਕਰਦਾ, ਇਜਾਜ਼ਤ ਲੈ ਕੇ ਅਸੀਂ ਪੂਰੇ ਸਕੂਲ ਤੇ ਇੱਕ ਡਾਕੂਮੈਂਟਰੀ ਬਣਾਵਾਂਗੇ, ਉਹ ਵੀ ਐਡਮਿਸ਼ਨਾਂ ਦੇ ਦਿਨਾਂ ਦੇ ਵਿੱਚ ਇਹਨਾਂ ਅਸੀਂ ਜ਼ਰੂਰ ਕਰ ਸਕਾਂਗੇ।
ਬਿਲਕੁਲ ਜੀ।
ਸੋ ਤੁਸੀਂ ਗੱਲਬਾਤ ਕੀਤੀ, ਬੜਾ ਚੰਗਾ ਲੱਗਾ। ਭਵਿੱਖ ਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਇੱਥੇ ਆਵਾਂਗੇ, ਬਾਬਾ ਜੀ ਤੋਂ ਇਜਾਜ਼ਤ ਲਵਾਂਗੇ ਔਰ ਪੂਰੇ ਸਕੂਲ ਦੇ ਵਿੱਚ ਕਿਹੜੀਆਂ-ਕਿਹੜੀਆਂ ਐਕਟੀਵਿਟੀ ਚੱਲ ਰਹੀਆਂ ਨੇ, ਬੱਚਿਆਂ ਨੂੰ ਕਿਸ ਤਰ੍ਹਾਂ ਪ੍ਰਮੋਟ ਕੀਤਾ ਜਾਂਦਾ, ਉਹਨਾਂ ਦੇ ਅੰਦਰ ਕਿਸ ਤਰ੍ਹਾਂ ਪੋਜ਼ਿਟਿਵ ਸੋਚ ਕ੍ਰੀਏਟ ਕੀਤੀ ਜਾਂਦੀ ਹੈ, ਸਾਰਾ ਕੁਝ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਲੇਕਿਨ ਹੋਵੇਗਾ ਸਾਰਾ ਕੁਝ ਭਵਿੱਖ ਦੇ ਵਿੱਚ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ AMBADKar ਊਰਜਾ ਭਵਨ ਜਿਹੜਾ ਕਿ ਬਣਿਆ ਹੋਇਆ ਹੈ, ਜਿਸ 4 ਮੰਜ਼ਲੀ ਬਣਿਆ, ਜਿੱਥੇ IPS, PCS, IAS officer ਤੋਂ ਇਲਾਵਾ ਹੋਰ ਕੰਪੀਟੀਟਿਵ ਐਗਜ਼ਾਮ ਨੇ ਜਿੱਥੇ ਕਿ ਚੱਲ ਰਹੇ ਨੇ ਔਰ ਜਿੱਥੇ 40 ਬੱਚਿਆਂ ਦਾ ਹੋਸਟਲ ਜਿਹੜਾ ਪ੍ਰੋਵਾਈਡ ਹੈ, ਖਾਣਾ ਫ੍ਰੀ ਹੈ, ਐਜੂਕੇਸ਼ਨ ਫ੍ਰੀ ਹੈ। ਉਸ ਵਾਸਤੇ ਸਾਹਮਣੇ ਪਈ ਜ਼ਮੀਨ ਦੇ 3.5 ਕਨਾਲਾਂ ਤੋਂ ਵੱਧ ਜ਼ਮੀਨ ਹੈ, ਜਿਸ ਦੀ ਲੱਖਾਂ ਰੁਪਈਏ ਕੀਮਤ ਹੈ। ਉਸ ਦੇ ਖਰਚੇ ਨੂੰ ਲੈ ਕੇ ਅਸੀਂ ਇਹਨਾਂ ਦਿਨਾਂ ਵਿੱਚ ਪੂਰੇ ਪੰਜਾਬ ਦੇ ਵਿੱਚ ਸੰਤ ਸਮਾਜ ਦੇ ਨਾਲ ਸੰਪਰਕ ਕਰ ਰਹੇ ਹਾਂ। ਹੋਰ ਸਾਡੇ ਬਹੁਤ ਆਫੀਸਰ ਨੇ ਜਿਹੜੇ ਕਿ ਇਸ ਯੋਗਦਾਨ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ। ਉਸ ਚੀਜ਼ ਨੂੰ ਲੈ ਕੇ ਅਸੀਂ ਜਿਹੜਾ ਚੱਲ ਰਹੇ ਹਾਂ ਔਰ ਭਵਿੱਖ ਦੇ ਵਿੱਚ ਮਾਰਚ ਤੋਂ ਪਹਿਲਾਂ ਇਨਸ਼ਾਅੱਲਾ ਅਸੀਂ ਕੋਸ਼ਿਸ਼ ਕਰਾਂਗੇ ਕਿ ਸਕੂਲ ਦੇ ਵਿੱਚ ਆਈਏ, ਤਾਂ ਕਿ ਐਡਮਿਸ਼ਨਾਂ ਦੇ ਦਿਨਾਂ ਵਿੱਚ ਲੋਕਾਂ ਤੱਕ ਇਹ ਗੱਲ ਜਾਵੇ ਔਰ ਇਸ ਸਕੂਲ ਦੀ ਸੰਸਥਾ ਦਾ ਹੋਰ ਜਿਹੜਾ ਨਾਮ ਹੈ ਉਹ ਬੁਲੰਦ ਹੋਵੇ ਔਰ ਬਾਬਾ ਜੀ ਦੀ ਦਇਆ ਜਿਹੜੀ ਹੈ ਉਹ ਇਸੇ ਤਰ੍ਹਾਂ ਹੀ ਸਟਾਫ ਦੇ ਉੱਪਰ, ਬੱਚਿਆਂ ਦੇ ਉੱਪਰ, ਨਗਰ ਤੇ ਵਰਸਦੀ ਰਹੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਪੰਡਵਾ ਤੋਂ POSU-NAMA ਚੈਨਲ ਲਈ।